ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਜਸਵਿੰਦਰ ਸਿੰਘ, ਪਿੰਡ ਮੇਰਾ ਚੀਮਨਾ ਵਾ, ਰਿਹਾਇਸ਼ ਮੇਰੀ ਲੁਧਿਆਣੇ ਹੈਗੀ ਆ ਜੀ। ਮੈਂ ਯਾਨੀ ਕਿ 19-20 ਸਾਲ ਦੀ ਏਜ ਦੇ ਵਿੱਚ ਪਹਿਲੀ ਵਾਰੀ ਬਲੱਡ ਡੋਨੇਟ ਕੀਤਾ ਸੀਗਾ ਜੀ, ਤੇ ਅੱਜ ਮੇਰਾ ਜਿਹੜਾ ਬਲੱਡ ਡੋਨੇਟ ਦੇ ਜਿਹੜਾ ਹੈਗਾ ਵਾ 26ਵੀਂ ਵਾਰੀ ਮੈਂ ਆਪਣਾ ਜਿਹੜਾ ਬਲੱਡ ਦੇ ਚੁੱਕਿਆ ਜੀ। ਤੇ ਮੈਂ ਇੰਨਾ ਕੁ ਦੇਖਦਾ ਹੈਗਾ ਵਾ ਆਪਣੇ ਆਪ ਨੂੰ ਵੀ ਮੈਨੂੰ ਕੋਈ ਸਰੀਰਕ ਦੇ ਵਿੱਚੋਂ ਕੋਈ ਮੈਨੂੰ ਪ੍ਰੋਬਲਮ ਨਹੀਂ ਹੈਗੀ, ਕੋਈ ਮੈਨੂੰ ਦਿੱਕਤ ਨਹੀਂ ਹੈਗੀ, ਕੋਈ ਮੈਨੂੰ ਬੀਪੀ ਨਹੀਂ, ਕੋਈ ਮੈਨੂੰ ਸ਼ੂਗਰ ਨਹੀਂ, ਕੋਈ ਮੈਨੂੰ ਕੁਝ ਨਹੀਂ ਹੈਗਾ। ਔਰ ਇੱਥੋਂ ਤੱਕ ਕਿ ਨਾ ਮੈਨੂੰ ਕੋਈ ਛੇਤੀ ਕੋਈ ਬੁਖਾਰ ਚੜ੍ਹਦਾ ਹੈਗਾ ਜੀ। ਠੀਕ ਹੈ ਜੀ, ਮੈਂ ਹਰ 4, 6 ਮਹੀਨੇ ਬਾਅਦ ਸਾਡੇ ਗਰੁੱਪ ਬਣੇ ਹੋਏ ਨੇ ਜੀ। ਅਸੀਂ ਗਰੁੱਪਾਂ ਦੇ ਵਿੱਚ ਜੇ ਕਿਸੇ ਨੂੰ ਹੌਸਪੀਟਲਾਈਜ਼, ਕਿਸੇ ਨੂੰ ਵੀ ਬਲੱਡ ਦੀ ਹੁੰਦੀ ਹੈ ਜ਼ਰੂਰਤ, ਮੇਰਾ O positive group ਹੈਗਾ ਜੀ। ਜੇ ਕਿਸੇ ਨੂੰ ਵੀ ਲੋੜ ਹੁੰਦੀ ਹੈਗੀ ਆ, ਸਾਡਾ ਗਰੁੱਪ ਜਿਹੜਾ ਹੈਗਾ ਹਰ ਵਾਸਤੇ ਸੇਵਾ ਲਈ ਹਾਜ਼ਰ ਆ ਜੀ। ਠੀਕ ਹੈ ਜੀ, ਅੱਜ ਮੈਂ ਸਪੈਸ਼ਲ ਲੁਧਿਆਣੇ ਤੋਂ ਆਪਣੇ ਇੱਥੇ ਪਿੰਡ ਚੀਮਨੇ ਸੰਤ ਬਾਬਾ ਰਾਮ ਸਿੰਘ ਜੀ ਦੇ, ਸੰਤ ਰਾਮ ਸਿੰਘ ਜੀ ਦੇ ਪੁਰਬ ਦੇ ਉੱਤੇ ਤੇ ਇੱਥੇ ਬਲੱਡ ਡੋਨੇਟ ਕਰਾਉਣ ਵਾਸਤੇ ਹੀ ਮੈਂ ਅੱਜ ਰੁਕਿਆ ਹੈਗਾ ਇੱਥੇ, ਵੀ ਤਾਂ ਕਿ ਮੈਂ ਇੱਥੇ ਪਿੰਡ ਦੇ ਵਿੱਚ ਵੀ ਯਾਨੀ ਕਿ ਜਿਹੜਾ ਹੈਗਾ ਬਲੱਡ ਦੀ ਜਿਹੜੀ ਹੈਗੀ ਆ ਪਰੰਪਰਾ ਚਲਾ ਸਕੀਏ ਅਸੀਂ ਜੀ। ਤੇ ਮੈਂ ਇੱਥੇ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਹੈਗਾ ਵਾ ਵੀ ਜਿੰਨੇ ਮੇਰੇ ਵੀਰ ਭੈਣਾਂ ਨੇ ਜਾਣੀ ਕਿ ਜਿਹੜਾ ਬਲੱਡ ਡੋਨੇਟ ਕੀਤਾ ਵਾ, ਵੀ ਉਹ ਹੋਰ ਵੱਧ ਤੋਂ ਵੱਧ ਬਲੱਡ ਜਿਹੜਾ ਹੈਗਾ ਵਾ ਵੀ ਆਪਣਾ ਡੋਨੇਟ ਕਰਨ, ਤਾਂ ਕਿ ਕਿਸੇ ਆਮ ਜਨਤਾ ਨੂੰ ਜਿਨ੍ਹਾਂ ਨੂੰ ਬਲੱਡ ਕਰਕੇ ਜਿਨ੍ਹਾਂ ਦੀ ਸੜਕ ਹਾਦਸੇ ਹੁੰਦੇ ਨੇ ਜਾਂ ਕਈ ਵਾਰੀ ਕੋਈ ਖੂਨ ਦੀ ਪ੍ਰੋਬਲਮ ਕਰਕੇ ਉਹਨਾਂ ਦੀ ਜਿਹੜੀ ਐਜ਼ ਏ ਡੈਥ ਹੋ ਜਾਂਦੀ ਹੈਗੀ ਆ, ਵੀ ਆਪਾਂ ਕਹਿੰਦੇ ਆ ਵੀ ਉਹਨਾਂ ਨੂੰ ਖੂਨ ਦੀ ਕਮੀ ਦੇ ਕਾਰਨ ਕੋਈ ਇਦਾਂ ਦਾ ਕੋਈ ਮੁਸ਼ਕਲ ਨਾ ਆਵੇ ਵੀ ਜਿਹੜਾ ਕੋਈ ਗਰੁੱਪ ਦੇ ਕਰਕੇ, ਕਿਸੇ ਬਲੱਡ ਕਰਕੇ ਜਾਂ ਕਿੱਦਾਂ ਕਿਸੇ ਦੀ ਕੋਈ ਡੈਥ ਹੋ ਜਾਵੇ ਕਿ ਨਹੀਂ। ਅੱਜ ਕੱਲ੍ਹ ਕੋਈ ਵੀ ਆਪਰੇਟ ਹੋਣਾ ਹੁੰਦਾ ਹੈਗਾ ਜੀ, ਚਾਹੇ ਔਨ ਡਿਲੀਵਰੀ ਲਾ ਲਓ ਜਾਂ ਕੋਈ ਵੈਸੇ ਛੋਟੀ ਮੋਟੀ ਸਰਜਰੀ, ਡਾਕਟਰ ਹਮੇਸ਼ਾ ਹੀ ਲਿਖ ਦਿੰਦੇ 2 ਯੂਨਿਟ ਲਿਆਓ ਜੀ, 3 ਯੂਨਿਟ ਲਿਆਓ ਜੀ, 4 ਯੂਨਿਟ ਲਿਆਓ ਜੀ। ਆਮ ਗਰੀਬ ਜਨਤਾ ਕਿੱਥੇ ਜਾਊਗੀ ਜੀ? ਇੰਨੇ ਇੰਨੇ 2-2 ਹਜ਼ਾਰ, 3-3 ਹਜ਼ਾਰ ਰੁਪਏ ਦਾ ਯੂਨਿਟ ਖਰੀਦਣਾ ਕਿਸੇ ਦੇ ਵੱਸ ਦਾ ਕੰਮ ਨਹੀਂ ਹੈਗਾ। ਉਹ ਫਿਰ ਅਸੀਂ ਉੱਥੇ ਇੱਕ ਗਰੁੱਪ ਦੇ ਵਿੱਚ ਅਸੀਂ ਆਪਣਾ ਨਾ ਇਸ਼ੂ ਪਾ ਦਿੰਦੇ ਹੈਗੇ ਆ ਵੀ ਭਾਈ ਜੇ ਕਿਸੇ ਨੂੰ ਗਰੀਬ ਨੂੰ ਕਿਸੇ ਨੂੰ ਵੀ ਕੋਈ ਬਲੱਡ ਦੀ ਲੋੜ ਹੈਗੀ ਆ, ਉਹ ਸਾਡੇ ਨਾਲ ਕੰਟੈਕਟ ਕਰੇ। ਸਾਡੇ ਮੁੰਡੇ ਹਰ ਵਕਤ ਸਾਡੀ ਸੇਵਾ ਵਾਸਤੇ ਹਾਜ਼ਰ ਨੇ। ਮੈਂ ਲੁਧਿਆਣੇ ਦੇ DMC ਦੇ ਵਿੱਚ, CMC ਦੇ ਵਿੱਚ, ਸਿਵਲ ਹਸਪੀਟਲ ਦੇ ਵਿੱਚ, ਅਪੋਲੋ ਹਸਪੀਟਲ ਦੇ ਵਿੱਚ, ਪ੍ਰੀਤ ਹਸਪੀਟਲ ਦੇ ਵਿੱਚ, ਰਘੂਨਾਥ ਦੇ ਵਿੱਚ, ਗੁਰਦੇਵ ਹਸਪੀਟਲ, ਲੁਧਿਆਣੇ ਦਾ ਕੋਈ ਇਦਾਂ ਦਾ ਹਸਪੀਟਲ ਨਹੀਂ ਹੈਗਾ ਵੀ ਜਿਹਦੇ ਵਿੱਚ ਮੈਂ ਬਲੱਡ ਡੋਨੇਟ ਨਹੀਂ ਕਰਕੇ ਆਇਆ। ਸਾਡੇ ਉੱਥੇ ਧੰਨ ਧੰਨ ਬਾਬਾ ਸੈਨ ਭਗਤ ਮਹਾਰਾਜ ਜੀ ਦਾ ਪ੍ਰਤਾਪਪੁਰੇ ਉੱਥੇ ਸਾਲਾਨਾ ਸਮਾਗਮ ਹੁੰਦਾ ਵਾ, ਉੱਥੇ ਵੀ ਅਸੀਂ ਨਿਮਾਣਾ ਜੀ ਦਾ ਜਿਹੜਾ ਹੈਗਾ ਵਾ ਲਗਾਈਦਾ ਹੈਗਾ ਵਾ ਬਲੱਡ ਡੋਨੇਟ ਦਾ ਕੈਂਪ। ਉੱਥੇ ਵੀ ਅਸੀਂ ਜਿਹੜਾ ਕੈਂਪ ਹੈਗਾ ਵਾ ਉੱਥੇ ਵੀ ਬਲੱਡ ਡੋਨੇਟ ਕਰਦੇ ਆ। ਠੀਕ ਹੈ ਜੀ, ਇੱਥੇ ਲਹਾਰੇ ਸੰਗੋਵਾਲ ਪਿੰਡ ਹੈਗਾ ਵਾ, ਉੱਥੇ ਵੀ ਸਾਲਾਨਾ ਸਮਾਗਮ ਤੇ ਅਸੀਂ ਗਰੁੱਪ ਦੇ ਵਿੱਚ ਯਾਨੀ ਕਿ ਨਿਮਾਣਾ ਜੀ ਦਾ ਜਿਹੜਾ ਹੈਗਾ ਵਾ ਕਰਾਉਂਦੇ ਹੈਗੇ ਆ ਜੀ ਰਕਤ ਦਾ। ਠੀਕ ਹੈ ਨਹੀਂ? ਤੇ ਮੈਂ ਉੱਥੇ ਜੋ ਵੀ ਹੈਗਾ, ਮੇਰਾ ਕੰਟੈਕਟ ਨੰਬਰ ਹੈਗਾ ਵਾ ਜੀ 9872986659। ਮੇਰਾ O positive group ਹੈਗਾ ਜੀ। ਠੀਕ ਹੈ ਜੀ, ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਜਾਂ ਕੋਈ ਵੀ ਆਉਂਦੀ ਤਾਂ ਵੀ ਸਾਡੇ ਗਰੁੱਪ ਨੂੰ ਯਾਦ ਕਰ ਸਕਦਾ ਜੀ। ਠੀਕ।